ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਮੀਂਹ ਪੈ ਰਿਹਾ ਵੀਰੋ, ਕੱਲ੍ਹ ਨੂੰ ਗੁਰਪੁਰਬ ਸਾਹਿਬ ਆ, ਠੀਕ ਹੈ ਜੀ। ਸ਼ੋਭਾ ਯਾਤਰਾ ਨਿਕਲਣੀ ਰਵਿਦਾਸ ਮਹਾਰਾਜ ਜੀ ਦੀ ਪਿੰਡ ਰੁੜਕੇ 'ਚ, ਠੀਕ ਹੈ ਜੀ। ਤਿਆਰੀਆਂ ਚੱਲ ਰਹੀਆਂ, ਪਕੌੜਿਆਂ ਦਾ ਲੰਗਰ, ਠੀਕ ਹੈ ਜੀ। ਹਲਵਾਈ ਲੱਗਾ ਆ, ਉੱਧਰਲੇ ਸਾਈਡ ਵੀ ਲੱਗੇ ਆ ਹਲਵਾਈ, ਉੱਧਰੋਂ ਨਿਕਲਣਾ ਆਪਣੇ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ, ਉਹ ਵੀ ਤੁਹਾਨੂੰ ਰਾਤ ਨੂੰ ਦਿਖਾਵਾਂਗੇ। ਪਾਲਕੀ ਤਿਆਰ ਹੋਈ ਸਾਰੀ ਹੈ ਨਾ, ਸੇਵਾ ਕਰ ਰਹੇ, ਪਿਆਜ਼ ਪੀਜ਼ ਕੱਟ ਰਹੇ ਆ ਮੁੰਡੇ, ਠੀਕ ਹੈ ਜੀ। ਉੱਧਰ ਵੀ ਛੋਲੇ ਪਏ ਆ ਹਨਾ। ਆਜੋ ਆਜੋ ਜੀ, ਹਲਵਾਈ ਵੀ ਲੱਗਾ ਆ, ਹਲਵਾਈ ਲੱਗੇ ਹੋ ਆ, ਠੀਕ ਹੈ ਜੀ। ਕੀ ਕੀ ਚੱਲਣਾ ਲੱਗੀ ਬਾ ਹੈ?
ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ।
ਕੀ ਕੀ ਚੱਲਣਾ ਕੱਲ੍ਹ ਨੂੰ? ਪਕੌੜੇ,
ਪਕੌੜੇ, ਆਲੂ ਫਿੰਗਰ।
ਹਾਂ, ਆ ਛੋਲੇ ਆਹੋ, ਛੋਲੇ,
ਵੀਡੀਓ ਬਣਾ ਲਓ। ਇਹ ਛੋਲੇ ਕੁਲਚੇ, ਛੋਲੇ ਕੁਲਚੇ ਜੀ,
ਛੋਲੇ ਕੁਲਚੇ ਵੀਰੋ ਲੰਗਰ ਦੇ ਵਿੱਚ, ਤੇ ਨਾਲ ਆਲੂ ਫਿੰਗਰ, ਠੀਕ ਹੈ ਜੀ। ਤੇ ਲੋਕੀ ਲੱਗਾ ਆ ਕੰਮ ਕਰਨ, ਸੇਵਾ ਕਰਨ ਲੱਗਾ ਆ ਚੜ੍ਹਦਾ ਤੋਂ। ਉੱਧਰ ਵੀ ਤੁਹਾਨੂੰ ਦਿਖਾ ਲਾਂਗੇ ਤਿਆਰ ਹੋਈ ਅੱਜ, ਠੀਕ ਹੈ ਜੀ, ਸ਼ੋਭਾ ਯਾਤਰਾ ਲਈ। ਕੱਲ੍ਹ ਨੂੰ ਪਿੰਡ ਰੁੜਕੇ 'ਚ ਤੁਹਾਨੂੰ ਦਿਖਾ ਲਾਂਗੇ ਅਪਡੇਟ, ਮੈਂ ਕਿਹਾ ਦੇ ਦਈਏ ਪਹਿਲਾਂ ਹੀ, ਠੀਕ ਹੈ ਜੀ। ਲਾਈਵ ਹੋਵਾਂਗੇ ਕੱਲ੍ਹ ਨੂੰ, ਸਾਰਾ ਗੁਰਪੁਰਬ ਦਿਖਾ ਲਾਂਗੇ ਲਾਈਵ ਸਾਰਾ ਹੀ, ਠੀਕ ਹੈ ਜੀ। ਪਾਲਕੀ ਤਿਆਰ ਹੋ ਰਹੀ ਆ ਮਹਾਰਾਜ ਦੀ, ਉੱਧਰ ਉਹ ਵੀ ਤੁਹਾਨੂੰ ਦਿਖਾ ਲਾਂਗੇ। ਸ਼ਾਇਦ ਹੋ ਗਈ ਹੋਣੀ ਆ, ਤੁਹਾਨੂੰ ਪਹਿਲਾਂ ਦਿਖਾਲ ਕੇ ਲੈ ਕੇ ਆਇਆ ਸੀ, ਹੋ ਗਈ ਹੋਣੀ ਤੁਹਾਨੂੰ ਐਨ ਜਦੋਂ ਤਿਆਰ ਹੋ ਗਿਆ ਰਾਤ ਨੂੰ ਜਾ ਕੇ ਇੱਕ ਵਾਰੀ ਦੁਬਾਰਾ ਲਾਈਵ ਹੋਵਾਂਗੇ, ਉਹ ਵੀ ਤੁਹਾਨੂੰ ਦਿਖਾ ਲਾਂਗੇ ਸਾਰੇ। ਕਿੰਨੀ ਖੂਬਸੂਰਤ ਜਾਣੀ ਕਿ ਰੂਹ ਨੂੰ ਜਾਣੀ ਕਿ ਤਸੱਲੀ ਮਿਲਣੀ ਪਾਲਕੀ ਦੇਖ ਕੇ ਮਹਾਰਾਜ ਦੀ, ਹੈ ਨਾ। ਸਾਰੀ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਉੱਧਰ ਵੀ ਅਤੇ ਇੱਧਰ ਵੀ, ਦੋਨੇ ਗੁਰਦੁਆਰੇ ਪਿੰਡਾਂ ਦੇ, ਹੈ ਨਾ। ਸਾਡੇ ਰੁੜਕੇ ਦੇ ਵਿੱਚ ਦੋ ਗੁਰਦੁਆਰੇ, ਇੱਕ ਸਾਲ ਉੱਧਰੋਂ ਨਿਕਲਦਾ, ਇੱਕ ਸਾਲ ਇੱਧਰੋਂ ਨਿਕਲਦਾ, ਹੈ ਨਾ। ਐਤਕੀ ਉੱਧਰਲੀ ਸਾਈਡ ਤੋਂ ਨਿਕਲਣਾ ਆ, ਠੀਕ ਹੈ ਜੀ। ਉੱਧਰ ਵੀ ਬੀਬੀਆਂ ਲੱਗੀਆਂ ਮੀਂਹ ਦੇ ਵਿੱਚ ਸੇਵਾ ਕਰਨ, ਠੀਕ ਹੈ ਜੀ। ਇੱਧਰ ਵੀ ਕਰਦੇ ਗਏ, ਅੰਦਰ ਹਾਲ ਹੂਲ ਐਨ ਸਜਾ ਦਿੱਤਾ ਪੂਰਾ, ਠੀਕ ਹੈ ਜੀ। ਅਤੇ ਬਾਕੀ ਬੈਠੇ ਆ ਹਨੀ ਹੁਣੀ ਸਾਰੇ, ਠੀਕ ਆ ਹਨੀ। ਹੋਰ ਫੇ ਬਸ ਇਹੀ ਅਪਡੇਟ ਦੇਣੀ ਸੀ, ਠੀਕ ਹੈ ਜੀ। ਕੱਲ੍ਹ ਨੂੰ ਤੁਹਾਨੂੰ ਲਾਈਵ ਸਾਰਾ ਦਿਖਾ ਲਾਂਗੇ ਵੀਰੋ, ਠੀਕ ਹੈ ਜੀ। ਮੀਂਹ ਦੇ ਵਿੱਚ ਸੇਵਾ ਕਰਨ ਲੱਗੇ ਆ ਵੀਰ ਆਪਣੇ, ਉੱਧਰ ਵੀ ਲੱਗੇ ਹੋਆ ਅਤੇ ਇੱਧਰ ਵੀ ਲੱਗੇ ਹੋਆ, ਠੀਕ ਹੈ ਜੀ। ਮੀਂਹ ਪੈ ਰਿਹਾ, ਬਾਬੇ ਨੇ ਮੌਸਮ ਠੰਡਾ ਕਰਤਾ, ਠੀਕ ਹੈ ਜੀ। ਅਤੇ ਵਧੀਆ ਨਿਕਲੂ ਕੱਲ੍ਹ ਸਾਰਾ ਹੀ। ਕੱਲ੍ਹ ਨੂੰ ਤੁਹਾਨੂੰ ਅਪਡੇਟ ਨਵੀਂ ਦੇਵਾਂਗੇ, ਠੀਕ ਹੈ ਜੀ। ਲਾਈਵ ਹੀ ਚਲਾਉਣਾ ਸਾਰੀ ਸ਼ੋਭਾ ਯਾਤਰਾ, ਤੁਹਾਨੂੰ ਸਾਰੀ ਪਿੰਡ ਦੀ ਲਾਈਵ ਦਿਖਾ ਲਾਂਗੇ। ਬਣੇ ਰਹੋ ਲਾਈਵ ਦੇ ਵਿੱਚ, ਨਾਲੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।